ਤਰਨਤਾਰਨ ਸ਼ਹਿਰ ਰੋਹੀ ਵਾਲੇ ਪੁਲ ਦੇ ਕੋਲ ਗੋਲੀ ਚੱਲੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ, ਜਿਸ ਨੂੰ ਤੁਰੰਤ ਹੀ ਇਲਾਜ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ ਹੈ। ਉੱਥੇ ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦੇ ਹੀ ਤੁਰੰਤ ਥਾਣਾ ਸਿਟੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀ ਹੋਏ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਬਰੀਕੀ ਦੇ ਨਾਲ ਪੜਤਾਲ ਕਰਨ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਕੁਝ ਵੀ ਬੋਲਣ ਲਈ ਤਿਆਰ ਨਹੀਂ ਹੈ, ਪਰ ਮੌਕੇ ਤੇ ਪਹੁੰਚੇ ਵਿਪਨ ਕੁਮਾਰ ਹੌਲਦਾਰ ਨੇ ਦੱਸਿਆ ਕਿ ਮੇਰੀ ਡਿਊਟੀ ਰੋਹੀ ਵਾਲੇ ਪੁਲ ਦੇ ਕੋਲ ਇੱਕ ਮਾਲ ਦੇ ਅੰਦਰ ਸੀ। ਜਦ ਉਹ ਰੋਲਾ ਪੈਂਦਾ ਦੇਖ ਕੇ ਬਾਹਰ ਆਇਆ ਤਾਂ ਇੱਕ ਵਿਅਕਤੀ ਜ਼ਖਮੀ ਹਾਲਤ ਦੇ ਵਿੱਚ ਸੜਕ ਤੇ ਪਿਆ ਮਿਲਿਆ, ਜਿਸ ਨੂੰ ਤੁਰੰਤ ਹੀ ਇਲਾਜ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ।
ਮੇਰਾ ਕਾਂਸਟੇਬਲ ਵਿਪਨਪ੍ਰੀਤ ਸਿੰਘ ਜੀ।
ਤੁਸੀਂ ਕਿਸ ਜਗ੍ਹਾ ਤੇ ਖੜਦੇ ਜੋ?
ਮੈਂ ਅਹ, ਖਾਲਸਾ ਸਟੋਰ ਤੇ ਗਨਮੈਨ ਆ ਜੀ।
ਅੱਛਾ, ਤੇ ਉੱਥੇ ਜਿਹੜੀ ਇਹ ਗੋਲੀ ਦੀ ਘਟਨਾ ਹੋਈ ਹੈ, ਕੀ ਸਾਰਾ ਮਾਮਲਾ ਵਾ?
ਉਹ ਕੋਈ ਪਤਾ ਨਹੀਂ ਲੱਗਾ ਸਰ ਉਹਦੇ ਬਾਰੇ। ਅਸੀਂ ਤਾਂ ਬਾਹਰ ਵੇਖਿਆ ਜੀ, ਜਿੱਦਾਂ ਵੀ ਐਕਸੀਡੈਂਟ ਹੋਇਆ ਵਾ। ਅਸੀਂ ਤਾਂ ਐਕਸੀਡੈਂਟ ਸਮਝ ਕੇ ਅੱਗੇ ਗਏ ਆ ਤੇ ਉਹ ਅਹ, ਜਦੋਂ ਇੱਥੋਂ ਡਾਕਟਰ ਸਾਹਿਬ ਕੋਲ ਲਿਆਂਦਾ, ਉਹ ਆਖਣ ਦੇ ਵੀ ਇਦਾਂ ਇਹਨਾਂ ਦੇ ਰਾਉਂਡ ਜਿਹੜਾ ਹਿੱਟ ਹੋਇਆ ਜੀ।
ਅੱਛਾ, ਕੋਈ ਅਣਪਛਾਤੇ ਆਏ ਨੇ?
ਪ- ਪਤਾ ਹੀ ਨਹੀਂ ਸਰ, ਅੰਦਰ ਅਸੀਂ ਅੰਦਰ ਸੀ ਉਦੋਂ ਉਸ ਟਾਈਮ ਤੇ ਤੇ ਅੰਦਰ ਜਦੋਂ ਬਾਹਰ ਨਿਕਲ ਕੇ ਵੇਖਿਆ ਵੀ ਰੌਲਾ ਜਿਹਾ ਪੈਣ ਦਾ, ਜਦੋਂ ਦੇਖਿਆ ਵਾ ਵੀ ਬੰਦੇ ਇਕੱਠੇ ਹੋਏ ਆ, ਤੇ ਉਹਦਾ ਕਰਕੇ ਅਸੀਂ ਜਦੋਂ ਲਾਗੇ ਗਏ ਆ, ਉਹ ਉਹਦੇ ਚੁੱਕ ਕੇ ਇੱਥੇ ਲਿਆਂਦਾ ਤੇ ਹੁਣ ਡਾਕਟਰ ਸਾਹਿਬ ਨੇ ਜੋ ਦੱਸਿਆ ਜੀ।
ਤੇ ਉਹਦੇ ਕਾਫੀ ਛਰੇ ਛਰੇ ਵੱਜੇ ਪਏ ਕਹਿੰਦੇ।
ਚੈੱਕ ਕਰਦੇ ਪਏ ਆ ਡਾਕਟਰ ਸਾਹਿਬ, ਦੇਖੋ ਵੀ ਦੱਸਦੇ ਜਿੱਦਾਂ ਵੀ। ਠੀਕ ਹੈ ਜੀ, ਧੰਨਵਾਦ।
ਓਕੇ, ਕਲੀਅਰ ਕਰੋ ਥੋੜਾ ਜਿਹਾ।
ਵਿਪਨਪ੍ਰੀਤ, ਕਾਂਸਟੇਬਲ ਵਿਪਨਪ੍ਰੀਤ ਸਿੰਘ ਜੀ।
ਕਾਂਸਟੇਬਲ ਇਹ ਡਿਊਟੀ ਕਿੱਥੇ ਤੁਹਾਡੀ?
ਵਿਪਨਪ੍ਰੀਤ ਸਿੰਘ। ਮੈਂ ਥਾਣਾ ਸਿਟੀ ਤੋਂ ਹਾਂ ਜੀ, ਇੱਥੇ ਗਨਮੈਨ ਲੱਗਾ ਹੋਇਆ ਜੀ।
ਕਿੰਨੇ ਕੋਲ?
ਅਹ ਖਾਲਸਾ ਸਟੋਰ ਤੇ ਲੱਗਾ ਹੋਇਆ ਜੀ ਮੈਂ ਜੀ।
ਖਾਲਸਾ ਸਟੋਰ ਤੇ। ਤੇ ਜਦੋਂ ਅੱਜ ਆ ਪਤਾ ਲੱਗਾ ਗੋਲੀ ਚੱਲੀ, ਕੀ ਘਟਨਾ ਸਾਰੀ ਹੋਈ ਆ?
ਇਹਦੇ ਬਾਰੇ ਕੋਈ ਸਰ ਅਜੇ ਪਤਾ ਨਹੀਂ ਲੱਗਾ, ਹੁਣ ਅਫਸਰਾਂ ਦੀ ਨੌਲੇਜ 'ਚ ਕੀਤੀ ਆ। ਐਸਐਚਓ ਸਾਹਿਬ ਆਏ ਸੀ, ਹੁਣ ਉਹ ਵੈਰੀਫਾਈ ਕਰਨਗੇ, ਵੇਖੋ। ਹਾਂਜੀ।